ਮੁਕਤਸਰ ਬੱਸ ਅੱਡੇ ਤੇ ਉਸ ਵੇਲੇ ਮਾਹੌਲ ਤਣਾਅਪੂਰਨ ਬਣ ਗਿਆ, ਜਦੋਂ ਪਨਬੱਸ ਅਤੇ ਰੋਡਵੇਜ਼ ਦੇ ਕੰਟਰੈਕਟ ਵਰਕਰ ਅਤੇ ਨਿੱਜੀ ਕੰਪਨੀ ਦੇ ਬੱਸ ਆਪਰੇਟਰ ਆਹਮਣੋ ਸਾਹਮਣੇ ਹੋ ਗਏ। ਦੱਸ ਦਈਏ ਕਿ ਇਸ ਤੋਂ ਪਹਿਲਾਂ ਅਬੋਹਰ ਵਿੱਚ ਟਾਈਮ ਟੇਬਲ ਨੂੰ ਲੈ ਕੇ ਆਪਸ ਵਿੱਚ ਇਹਨਾਂ ਦੀ ਤਕਰਾਰ ਹੋਈ ਸੀ, ਜਿੱਥੇ ਪਨਬੱਸ ਰੋਡਵੇਜ਼ ਦੇ ਡਰਾਈਵਰ ਅਤੇ ਕੰਡਕਟਰ ਨੂੰ ਕਥਿਤ ਤੌਰ ਤੇ ਕੁੱਟਿਆ ਗਿਆ ਸੀ। ਇਸ ਘਟਨਾ ਤੋਂ ਬਾਅਦ ਮੁਕਤਸਰ ਦੇ ਬੱਸ ਅੱਡੇ ਤੇ ਪਨਬੱਸ ਅਤੇ ਰੋਡਵੇਜ਼ ਦੇ ਵਰਕਰਾਂ ਵੱਲੋਂ ਨਿੱਜੀ ਬੱਸਾਂ ਨੂੰ ਰੋਕਣ ਦੀ ਕਾਰਵਾਈ ਕੀਤੀ ਗਈ ਅਤੇ ਨਿੱਜੀ ਕੰਪਨੀ ਦੇ ਆਪਰੇਟਰਾਂ ਅਤੇ ਮੈਨੇਜਰਾਂ ਤੇ ਪਰਚਾ ਦਰਜ ਕਰਨ ਦੀ ਮੰਗ ਕੀਤੀ ਗਈ।
ਅ, ਜਿਹੜੀ ਅੱਜ ਸਵੇਰੇ ਕੋਈ ਤਕਰੀਬਨ ਅੱਠ ਪੱਚੀ ਕਿਤੇ ਜਿਹੜਾ ਕੋਈ ਸਮਾਂ ਸੀਗਾ, ਅਬੋਹਰ ਬੱਸ ਸਟੈਂਡ ਦੇ ਵਿੱਚ ਕੋਈ ਟਾਈਮ ਟੇਬਲ ਨੂੰ ਲੈ ਕੇ ਕੋਈ ਵਿਵਾਦ ਹੋਇਆ ਸੀਗਾ, ਤਾਂ ਉੱਥੇ ਜਿਹੜੇ ਨਿੱਜੀ ਆਪਰੇਟਰ, ਬੱਸ ਆਪਰੇਟਰ ਸੀਗੇ, ਇਹਨਾਂ ਵੱਲੋਂ ਡਰਾਈਵਰਾਂ ਨਾਲ ਜਿਹੜਾ ਉਹ ਝਗੜਾ ਕੀਤਾ ਗਿਆ, ਕੰਡਕਟਰ ਨਾਲ ਜਿਹੜਾ ਝਗੜਾ ਕੀਤਾ ਗਿਆ। ਉਹਦੇ ਅ, ਸਬੰਧ ਦੇ ਵਿੱਚ ਅਸੀਂ ਇੱਥੇ ਮੁਕਤਸਰ ਦੇ ਵਿੱਚ ਸੰਬੰਧਿਤ ਚੌਂਕੀ ਇੰਚਾਰਜ ਨੂੰ ਬੇਨਤੀ ਕੀਤੀ ਸੀ ਵੀ ਇਸ ਮਸਲੇ ਨੂੰ ਜਿਹੜਾ ਗੰਭੀਰਤਾ ਨਾਲ ਵਿਚਾਰਿਆ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ। ਉਪਰੰਤ ਇੱਥੇ ਬੱਸਾਂ ਨੂੰ ਰੋਕਣ ਨੂੰ ਲੈ ਕੇ ਜਾਂ ਬੱਸਾਂ ਚਲਾਉਣ ਨੂੰ ਲੈ ਕੇ ਜਿਹੜਾ ਥੋੜ੍ਹਾ ਜਿਹਾ ਮਾਹੌਲ ਖਰਾਬ ਹੋ ਗਿਆ ਸੀਗਾ, ਜਿਸ ਦੌਰਾਨ ਕੋਈ ਪ੍ਰਾਈਵੇਟ ਆਪਰੇਟਰਾਂ ਤੇ ਰੋਡਵੇਜ਼ ਦੇ ਜਿਹੜੇ ਮਚਾ- ਮੁਲਾਜ਼ਮਾਂ ਵਿਚਾਲੇ ਜਿਹੜੀ ਆਪਸੀ ਕੋਈ ਮਾਰਕੁੱਟ ਹੋਈ ਹੈ। ਚਰਨਜੀਤ ਸਿੰਘ ਆ ਜਿਹੜਾ ਉਹ ਝਗੜੇ ਵਿੱਚ ਕੋਈ ਥੋੜ੍ਹਾ ਜ਼ਖਮੀ ਹੋਇਆ, ਕੋਈ ਨੱਕ ਦੇ ਉੱਪਰ ਸੱਟ ਲੱਗੀ ਹੋਈ ਹੈ, ਤਾਂ ਉਹਨਾਂ ਨੂੰ ਇੱਥੇ ਹੀ ਸ਼ਾਇਦ ਕੋਈ ਦਾਖਲ ਵਗੈਰਾ ਕਰਵਾਇਆ ਗਿਆ ਹਸਪਤਾਲ ਦੇ ਵਿੱਚ। ਤਾਂ ਆਪਸੀ ਗੱਲਬਾਤ ਜਿਹੜਾ ਇਹ ਹੱਲ ਕੱਢਿਆ ਜਾਣਾ ਚਾਹੀਦਾ ਸੀਗਾ, ਪਰੰਤੂ ਇਹ ਜਿਹੜਾ ਆਪਸੀ ਕੁੱਟਮਾਰ ਹੋਈ ਹੈ, ਜੋ ਵੀ ਹੋਈ ਹੈ ਪ੍ਰਾਈਵੇਟ ਆਪਰੇਟਰ ਦੇ ਅ, ਮੁਕਤਸਰ ਦੇ ਵਿੱਚ ਹੋਈ ਹੈ, ਤੇ ਅਸੀਂ ਇਸ ਚੀਜ਼ ਦੀ ਵਿਰੋਧਤਾ ਕਰਦੇ ਹਾਂ ਕਿ ਇਸ ਚੀਜ਼ ਨੂੰ ਬੰਦ ਕੀਤਾ ਜਾਵੇ ਤਾਂ ਜਿਹੜੇ ਦੋਸ਼ੀ ਉਹਨਾਂ ਤੇ ਕਾਰਵਾਈ ਦੀ ਜਿਹੜੀ ਮੰਗ ਮੰਗ ਕਰਦੇ ਹਾਂ।
ਇਸ ਤੇ ਨਿੱਜੀ ਬੱਸ ਆਪਰੇਟਰ ਬੱਸ ਅੱਡੇ ਪਹੁੰਚੇ ਅਤੇ ਬੱਸ ਰਸਤੇ ਦੇ ਵਿਚਕਾਰ ਲਗਾ ਕੇ ਬੱਸ ਅੱਡਾ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਦੋਹਾਂ ਪੱਖਾਂ ਵਿੱਚ ਵਿਵਾਦ ਇੰਨਾ ਵੱਧ ਗਿਆ ਕਿ ਉੱਥੇ ਮੁਕਤਸਰ ਡਿਪੂ ਪ੍ਰਧਾਨ ਚਰਨਜੀਤ ਦੀ ਪੱਗ ਲਾਹ ਦਿੱਤੀ ਗਈ ਤੇ ਉਸ ਨੂੰ ਸੱਟਾਂ ਵੀ ਲੱਗੀਆਂ। ਇਸ ਤੋਂ ਬਾਅਦ ਪਨਬੱਸ ਅਤੇ ਰੋਡਵੇਜ਼ ਦੇ ਵਰਕਰਾਂ ਨੇ ਗੁੱਸੇ ਵਿੱਚ ਬੱਸ ਸਟੈਂਡ ਹੀ ਬੰਦ ਕਰ ਦਿੱਤਾ। ਮੁੱਖ ਸੜਕਾਂ ਤੇ ਬੱਸਾਂ ਖੜ੍ਹੀਆਂ ਕਰਕੇ ਜਾਮ ਲਾ ਦਿੱਤਾ। ਵਰਕਰਾਂ ਨੇ ਕਿਹਾ ਕਿ ਨਿੱਜੀ ਬੱਸ ਆਪਰੇਟਰ ਕਥਿਤ ਤੌਰ ਤੇ ਹਮੇਸ਼ਾ ਉਹਨਾਂ ਨਾਲ ਧੱਕੇਸ਼ਾਹੀ ਕਰਦੇ ਹਨ ਅਤੇ ਅੱਜ ਦੀ ਘਟਨਾ ਵੀ ਉਸ ਦੀ ਕੜੀ ਹੈ। ਵਰਕਰਾਂ ਨੇ ਉਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਇਹ ਬਦਮਾਸ਼ੀ ਕਰਦੇ ਆ ਜੀ। ਇਹਨਾਂ ਨੇ ਬੱਸ ਗੇਟ ਤੇ ਟੇਢੀ ਲਾ ਕੇ ਬੱਸ ਅੱਡਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਦੇ ਵਿੱਚ ਇਹਨਾਂ ਨੇ ਕੁਝ ਗੁੰਡੇ ਬੁਲਾਏ ਸੀ ਇੱਥੇ, ਜਿਹੜੇ ਸਾਡੇ ਪ੍ਰਧਾਨ ਚਰਨਜੀਤ ਦੇ ਗਲ ਪਏ ਆ, ਉਹਦੀ ਦਾੜੀ ਵੀ ਪੱਟੀ ਆ ਤੇ ਉਹਦੇ ਸੱਟ ਵੀ ਮਾਰੀ ਆ। ਇੱਕ ਆਹ ਹਥਿਆਰ ਸੀ ਇਹਨਾਂ ਕੋਲੇ ਜੀ, ਜਿਹੜਾ ਨਜਾਇਜ਼ ਤੌਰ ਤੇ ਇਹਨਾਂ ਨੇ ਸਾਡੇ ਪ੍ਰਧਾਨ ਦੇ ਮਾਰਿਆ ਜੀ ਇਹਨਾਂ ਨੇ। ਇਸ ਕਰਕੇ ਸਾਡਾ ਅੱਜ ਇੱਥੇ ਲੜਾਈ ਝਗੜਾ ਹੋਇਆ ਜੀ। ਉਹਨਾਂ ਦੇ ਹੱਥ ਦੇ ਸੱਟ ਵੱਜੀ ਆ ਜੀ, ਆਹ ਪੇਚਕਸ ਵੱਜਿਆ ਜੀ, ਜਿਹੜਾ ਇਹਨਾਂ ਦੇ ਕੋਲੇ ਡਰਾਈਵਰ ਕੋਲੇ ਸੀਗਾ ਜੀ ਇਹਨਾਂ ਦੇ। ਇਹਨਾਂ ਦੇ ਅੱਡੇ ਤੇ ਇੱਥੇ ਬੰਦੇ ਪੰਦਰਾਂ ਵੀਹ ਇਕੱਠੇ ਕਰੇ ਸੀ, ਇਹਨਾਂ ਨੇ ਗੁੰਡਾਗਰਦੀ ਕਰੀ ਆ ਜੀ। ਵਧੀਆ ਕਿਤੋਂ ਨਹੀਂ ਜੀ, ਇਹ ਬੱਸਾਂ ਦਾ ਬਦਮਾਸ਼ੀ ਕਰਦੇ ਆ ਜੀ ਨਾਰਥਨ ਵਾਲੇ। ਪਹਿਲਾਂ ਤੋਂ ਸ਼ੁਰੂ ਤੋਂ ਸਾਡੇ ਨਾਲ ਇਹ ਖਹਿਬਾਜੀ ਕਰਦੇ ਆ। ਇੱਕ ਇਹਨਾਂ ਦੇ ਪ੍ਰੀਤ ਮੈਨੇਜਰ ਆ ਜੀ, ਉਹ ਸਾਡੇ ਰੋਡਵੇਜ਼ ਚੋਂ ਇੰਸਪੈਕਟਰ ਸੀਗਾ ਤੇ ਉਹ ਵਿਜੀਲੈਂਸ ਦੇ ਕੇਸ ਦੇ ਵਿੱਚ ਫੜਿਆ ਗਿਆ ਸੀ ਰਿਸ਼ਵਤ ਲੈਣ ਦੇ ਵਿੱਚ। ਉਹ ਸਾਡੇ ਨਾਲ ਰੰਜਿਸ਼ ਰੱਖਦਾ ਜੀ, ਉਹ ਸਾਡੇ ਤੇ ਹਰ ਵਾਰ ਵਾਰ ਹੀ ਕਰਦਾ ਹੋ ਰਿਹਾ ਜੀ ਸਾਡੇ। ਅਸੀਂ ਬੋਰ ਵੀ ਬੱਸ ਸਟੈਂਡ ਪਰਚਾ ਕਰਾਇਆ ਜੀ, ਇੱਥੇ ਵੀ ਅਸੀਂ ਕਿਹਾ ਸੀਗਾ, ਐਸਐਚਓ ਨੂੰ ਲਿਖ ਕੇ ਵੀ ਦਿੱਤਾ ਜੀ, ਪਰ ਇਹਨਾਂ ਨੇ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਸਾਨੂੰ ਰੋਕਿਆ ਜੀ। ਕੁਛ ਵੀ ਇੱਥੇ ਬੜੇ ਸ਼ਾਂਤਮਈ ਬੈਠੇ ਸੀ, ਪਰ ਇਹਨਾਂ ਨੇ ਆਪਦੀ ਬਦਮਾਸ਼ੀ ਕਰੀ ਹੈ ਜੀ, ਸਾਡੇ ਗਲ ਪਏ ਇੱਥੇ ਬੱਸ।
ਇਹ ਜੀ ਜਿਹੜੀ ਘਟਨਾ ਜਿਹੜੇ ਲੜਾਈ ਝਗੜੇ ਦੀ ਸਾਹਮਣੇ ਆਈ ਹੈ, ਇਹ ਪ੍ਰਾਈਵੇਟ ਬੱਸ ਆਪਰੇਟਰਸ ਤੇ ਸਰਕਾਰੀ ਬੱਸ ਆਪਰੇਟਰਸ ਦੇ ਦੌਰਾਨ ਜਿਹੜੇ ਅੱਜ ਇਹ ਹੋਈ ਆ ਪ- ਬੱਸ ਅੱਡਾ ਸ਼੍ਰੀ ਮੁਕਤਸਰ ਸਾਹਿਬ ਵਿਖੇ। ਇਹਦਾ ਮੁੱਢਲਾ ਕਾਰਨ ਜਿਹੜੇ ਇਹਨਾਂ ਦੀ ਪਹਿਲਾਂ ਦੋਹੇ ਬੱਸ ਸਰਵਿਸਿਜ਼ ਦੀ ਅਬੋਹਰ ਵਿਖੇ ਸਵੇਰੇ ਲੜਾਈ ਹੋਈ ਆ, ਉਸੇ ਸਬੰਧ ਦੇ ਵਿੱਚ ਉਸੇ ਅ, ਸਬੰਧ ਦੇ ਵਿੱਚ ਨੇ ਦੁਬਾਰਾ ਇੱਥੇ ਲੜਾਈ ਜਿਹੜੇ ਹੋਈ ਆ। ਪੁਲਿਸ ਵੱਲੋਂ ਮੌਕੇ ਤੇ ਇੰਟਰਵੀਨ ਕਰਕੇ ਲੜਾਈ ਨੂੰ ਰੋਕਿਆ ਗਿਆ ਤੇ ਜਿਹੜੇ ਫਰਦਰ ਕੋਈ ਐਮ ਐਲ ਆਰ ਵਗੈਰਾ ਸਾਨੂੰ ਰਿਸੀਵ ਹੁੰਦੀ ਆ ਤੇ ਜਿੱਥੇ ਬਿਆਨ ਲੈ ਕੇ ਤੇ ਜੈਸੀ ਬਣਦੀ ਸੂਰਤ ਹੋਊਗੀ, ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਫਿਲਹਾਲ ਹਾਲ ਦੀ ਘੜੀ ਜਿਹੜੇ ਬੱਸ ਅੱਡੇ ਦਾ ਜਿਹੜੇ ਪ੍ਰਬੰਧ ਆ, ਉਹ ਬਿਲਕੁਲ ਸੁਚਾਰੂ ਢੰਗ ਨਾਲ ਚੱਲ ਰਿਹਾ ਤੇ ਦੋਹੇ ਪ੍ਰਾਈਵੇਟ ਬੱਸ ਆਪਰੇਟਰ ਵੀ, ਸਰਕਾਰੀ ਬੱਸ ਆਪਰੇਟਰ ਵੀ ਆਪਦਾ ਕੰਮ ਜਿਹੜੇ ਸੁਚੱਜੇ ਢੰਗ ਨਾਲ ਕਰ ਰਹੇ ਆ।
ਮੁਕਤਸਰ ਬੱਸ ਅੱਡੇ ਤੇ ਉਸ ਵੇਲੇ ਮਾਹੌਲ ਤਣਾਅਪੂਰਨ ਬਣ ਗਿਆ, ਜਦੋਂ ਪਨਬੱਸ ਅਤੇ ਰੋਡਵੇਜ਼ ਦੇ ਕੰਟਰੈਕਟ ਵਰਕਰ ਅਤੇ ਨਿੱਜੀ ਕੰਪਨੀ ਦੇ ਬੱਸ ਆਪਰੇਟਰ ਆਹਮਣੋ ਸਾਹਮਣੇ ਹੋ ਗਏ। ਦੱਸ ਦਈਏ ਕਿ ਇਸ ਤੋਂ ਪਹਿਲਾਂ ਅਬੋਹਰ ਵਿੱਚ ਟਾਈਮ ਟੇਬਲ ਨੂੰ ਲੈ ਕੇ ਆਪਸ ਵਿੱਚ ਇਹਨਾਂ ਦੀ ਤਕਰਾਰ ਹੋਈ ਸੀ, ਜਿੱਥੇ ਪਨਬੱਸ ਰੋਡਵੇਜ਼ ਦੇ ਡਰਾਈਵਰ ਅਤੇ ਕੰਡਕਟਰ ਨੂੰ ਕਥਿਤ ਤੌਰ ਤੇ ਕੁੱਟਿਆ ਗਿਆ ਸੀ। ਇਸ ਘਟਨਾ ਤੋਂ ਬਾਅਦ ਮੁਕਤਸਰ ਦੇ ਬੱਸ ਅੱਡੇ ਤੇ ਪਨਬੱਸ ਅਤੇ ਰੋਡਵੇਜ਼ ਦੇ ਵਰਕਰਾਂ ਵੱਲੋਂ ਨਿੱਜੀ ਬੱਸਾਂ ਨੂੰ ਰੋਕਣ ਦੀ ਕਾਰਵਾਈ ਕੀਤੀ ਗਈ ਅਤੇ ਨਿੱਜੀ ਕੰਪਨੀ ਦੇ ਆਪਰੇਟਰਾਂ ਅਤੇ ਮੈਨੇਜਰਾਂ ਤੇ ਪਰਚਾ ਦਰਜ ਕਰਨ ਦੀ ਮੰਗ ਕੀਤੀ ਗਈ।
ਅ, ਜਿਹੜੀ ਅੱਜ ਸਵੇਰੇ ਕੋਈ ਤਕਰੀਬਨ ਅੱਠ ਪੱਚੀ ਕਿਤੇ ਜਿਹੜਾ ਕੋਈ ਸਮਾਂ ਸੀਗਾ, ਅਬੋਹਰ ਬੱਸ ਸਟੈਂਡ ਦੇ ਵਿੱਚ ਕੋਈ ਟਾਈਮ ਟੇਬਲ ਨੂੰ ਲੈ ਕੇ ਕੋਈ ਵਿਵਾਦ ਹੋਇਆ ਸੀਗਾ, ਤਾਂ ਉੱਥੇ ਜਿਹੜੇ ਨਿੱਜੀ ਆਪਰੇਟਰ ਬੱਸ ਆਪਰੇਟਰ ਸੀਗੇ, ਇਹਨਾਂ ਵੱਲੋਂ ਡਰਾਈਵਰਾਂ ਨਾਲ ਜਿਹੜਾ ਉਹ ਝਗੜਾ ਕੀਤਾ ਗਿਆ, ਕੰਡਕਟਰ ਨਾਲ ਜਿਹੜਾ ਝਗੜਾ ਕੀਤਾ ਗਿਆ। ਉਹਦੇ ਅ, ਸਬੰਧ ਦੇ ਵਿੱਚ ਅਸੀਂ ਇੱਥੇ ਮੁਕਤਸਰ ਦੇ ਵਿੱਚ ਸੰਬੰਧਿਤ ਚੌਂਕੀ ਇੰਚਾਰਜ ਨੂੰ ਬੇਨਤੀ ਕੀਤੀ ਸੀ ਵੀ ਇਸ ਮਸਲੇ ਨੂੰ ਜਿਹੜਾ ਗੰਭੀਰਤਾ ਨਾਲ ਵਿਚਾਰਿਆ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ। ਉਪਰੰਤ ਇੱਥੇ ਬੱਸਾਂ ਨੂੰ ਰੋਕਣ ਨੂੰ ਲੈ ਕੇ ਜਾਂ ਬੱਸਾਂ ਚਲਾਉਣ ਨੂੰ ਲੈ ਕੇ ਜਿਹੜਾ ਥੋੜ੍ਹਾ ਜਿਹਾ ਮਾਹੌਲ ਖਰਾਬ ਹੋ ਗਿਆ ਸੀਗਾ, ਜਿਸ ਦੌਰਾਨ ਕੋਈ ਪ੍ਰਾਈਵੇਟ ਆਪਰੇਟਰਾਂ ਤੇ ਰੋਡਵੇਜ਼ ਦੇ ਜਿਹੜੇ ਮਚਾ- ਮੁਲਾਜ਼ਮਾਂ ਵਿਚਾਲੇ ਜਿਹੜੀ ਆਪਸੀ ਕੋਈ ਮਾਰਕੁੱਟ ਹੋਈ ਹੈ। ਚਰਨਜੀਤ ਸਿੰਘ ਆ ਜਿਹੜਾ ਉਹ ਝਗੜੇ ਦੇ ਵਿੱਚ ਕੋਈ ਥੋੜ੍ਹਾ ਜ਼ਖਮੀ ਹੋਇਆ, ਕੋਈ ਨੱਕ ਦੇ ਉੱਪਰ ਸੱਟ ਲੱਗੀ ਹੋਈ ਹੈ, ਤਾਂ ਉਹਨਾਂ ਨੂੰ ਇੱਥੇ ਹੀ ਸ਼ਾਇਦ ਕੋਈ ਦਾਖਲ ਵਗੈਰਾ ਕਰਵਾਇਆ ਗਿਆ ਹਸਪਤਾਲ ਦੇ ਵਿੱਚ। ਤਾਂ ਆਪਸੀ ਗੱਲਬਾਤ ਜਿਹੜਾ ਇਹ ਹੱਲ ਕੱਢਿਆ ਜਾਣਾ ਚਾਹੀਦਾ ਸੀਗਾ, ਪਰੰਤੂ ਇਹ ਜਿਹੜਾ ਆਪਸੀ ਕੁੱਟਮਾਰ ਹੋਈ ਹੈ, ਜੋ ਵੀ ਹੋਈ ਹੈ ਪ੍ਰਾਈਵੇਟ ਆਪਰੇਟਰ ਦੇ ਅ, ਮੁਕਤਸਰ ਦੇ ਵਿੱਚ ਹੋਈ ਹੈ, ਤੇ ਅਸੀਂ ਇਸ ਚੀਜ਼ ਦੀ ਵਿਰੋਧਤਾ ਕਰਦੇ ਹਾਂ ਕਿ ਇਸ ਚੀਜ਼ ਨੂੰ ਬੰਦ ਕੀਤਾ ਜਾਵੇ ਤਾਂ ਜਿਹੜੇ ਦੋਸ਼ੀ ਉਹਨਾਂ ਤੇ ਕਾਰਵਾਈ ਦੀ ਜਿਹੜੀ ਮੰਗ ਮੰਗ ਕਰਦੇ ਹਾਂ।
ਇਸ ਤੇ ਨਿੱਜੀ ਬੱਸ ਆਪਰੇਟਰ ਬੱਸ ਅੱਡੇ ਪਹੁੰਚੇ ਅਤੇ ਬੱਸ ਰਸਤੇ ਦੇ ਵਿਚਕਾਰ ਲਗਾ ਕੇ ਬੱਸ ਅੱਡਾ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਦੋਹਾਂ ਪੱਖਾਂ ਵਿੱਚ ਵਿਵਾਦ ਇੰਨਾ ਵੱਧ ਗਿਆ ਕਿ ਉੱਥੇ ਮੁਕਤਸਰ ਡਿਪੂ ਪ੍ਰਧਾਨ ਚਰਨਜੀਤ ਦੀ ਪੱਗ ਲਾਹ ਦਿੱਤੀ ਗਈ ਤੇ ਉਸ ਨੂੰ ਸੱਟਾਂ ਵੀ ਲੱਗੀਆਂ। ਇਸ ਤੋਂ ਬਾਅਦ ਪਨਬੱਸ ਅਤੇ ਰੋਡਵੇਜ਼ ਦੇ ਵਰਕਰਾਂ ਨੇ ਗੁੱਸੇ ਵਿੱਚ ਬੱਸ ਸਟੈਂਡ ਹੀ ਬੰਦ ਕਰ ਦਿੱਤਾ। ਮੁੱਖ ਸੜਕਾਂ ਤੇ ਬੱਸਾਂ ਖੜ੍ਹੀਆਂ ਕਰਕੇ ਜਾਮ ਲਾ ਦਿੱਤਾ।
ਵਰਕਰਾਂ ਨੇ ਕਿਹਾ ਕਿ ਨਿੱਜੀ ਬੱਸ ਆਪਰੇਟਰ ਕਥਿਤ ਤੌਰ ਤੇ ਹਮੇਸ਼ਾ ਉਨ੍ਹਾਂ ਨਾਲ ਧੱਕੇਸ਼ਾਹੀ ਕਰਦੇ ਹਨ ਅਤੇ ਅੱਜ ਦੀ ਘਟਨਾ ਵੀ ਉਸ ਦੀ ਕੜੀ ਹੈ। ਵਰਕਰਾਂ ਨੇ ਉਨ੍ਹਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਇਹ ਬਦਮਾਸ਼ੀ ਕਰਦੇ ਆ ਜੀ। ਇਹਨਾਂ ਨੇ ਬੱਸ ਗੇਟ ਤੇ ਟੇਢੀ ਲਾ ਕੇ ਬੱਸ ਅੱਡਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਦੇ ਵਿੱਚ ਇਹਨਾਂ ਨੇ ਕੁਝ ਗੁੰਡੇ ਬੁਲਾਏ ਸੀ ਇੱਥੇ, ਜਿਹੜੇ ਸਾਡੇ ਪ੍ਰਧਾਨ ਚਰਨਜੀਤ ਦੇ ਗਲ ਪਏ ਆ, ਉਹਦੀ ਦਾੜੀ ਵੀ ਪੱਟੀ ਹੈ ਤੇ ਉਹਦੇ ਸੱਟ ਵੀ ਮਾਰੀ ਆ। ਇੱਕ ਆਹ ਹਥਿਆਰ ਸੀ ਇਹਨਾਂ ਕੋਲੇ ਜੀ, ਜਿਹੜਾ ਨਜਾਇਜ਼ ਤੌਰ ਤੇ ਇਹਨਾਂ ਨੇ ਸਾਡੇ ਪ੍ਰਧਾਨ ਦੇ ਮਾਰਿਆ ਜੀ ਇਹਨਾਂ ਨੇ। ਇਸ ਕਰਕੇ ਸਾਡਾ ਅੱਜ ਇੱਥੇ ਲੜਾਈ ਝਗੜਾ ਹੋਇਆ ਜੀ। ਉਹਨਾਂ ਦੇ ਹੱਥ ਦੇ ਸੱਟ ਵੱਜੀ ਆ ਜੀ, ਆਹ ਪੇਚਕਸ ਵੱਜਿਆ ਜੀ, ਜਿਹੜਾ ਇਹਨਾਂ ਦੇ ਕੋਲੇ ਡਰਾਈਵਰ ਕੋਲੇ ਸੀਗਾ ਜੀ ਇਹਨਾਂ ਦੇ। ਇਹਨਾਂ ਦੇ ਅੱਡੇ ਤੇ ਇੱਥੇ ਬੰਦੇ ਪੰਦਰਾਂ ਵੀਹ ਇਕੱਠੇ ਕਰੇ ਸੀ, ਇਹਨਾਂ ਨੇ ਗੁੰਡਾਗਰਦੀ ਕਰੀ ਆ ਜੀ। ਵਧੀਆ ਕਿਤੋਂ ਨਹੀਂ ਜੀ, ਇਹ ਬੱਸਾਂ ਦਾ ਬਦਮਾਸ਼ੀ ਕਰਦੇ ਆ ਜੀ ਨਾਰਥਨ ਵਾਲੇ। ਪਹਿਲਾਂ ਤੋਂ ਸ਼ੁਰੂ ਤੋਂ ਸਾਡੇ ਨਾਲ ਇਹ ਖਹਿਬਾਜੀ ਕਰਦੇ ਆ। ਇੱਕ ਇਹਨਾਂ ਦੇ ਪ੍ਰੀਤ ਮੈਨੇਜਰ ਆ ਜੀ, ਉਹ ਸਾਡੇ ਰੋਡਵੇਜ਼ ਚੋਂ ਇੰਸਪੈਕਟਰ ਸੀਗਾ ਤੇ ਉਹ ਵਿਜੀਲੈਂਸ ਦੇ ਕੇਸ ਦੇ ਵਿੱਚ ਫੜਿਆ ਗਿਆ ਸੀ ਰਿਸ਼ਵਤ ਲੈਣ ਦੇ ਵਿੱਚ। ਉਹ ਸਾਡੇ ਨਾਲ ਰੰਜਿਸ਼ ਰੱਖਦਾ ਜੀ, ਉਹ ਸਾਡੇ ਤੇ ਹਰ ਵਾਰ ਵਾਰ ਹੀ ਕਰਦਾ ਹੋ ਰਿਹਾ ਜੀ ਸਾਡੇ। ਅਸੀਂ ਬੋਰ ਵੀ ਬੱਸ ਸਟੈਂਡ ਪਰਚਾ ਕਰਾਇਆ ਜੀ, ਇੱਥੇ ਵੀ ਅਸੀਂ ਕਿਹਾ ਸੀਗਾ, ਐਸਐਚਓ ਨੂੰ ਲਿਖ ਕੇ ਵੀ ਦਿੱਤਾ ਜੀ, ਪਰ ਇਹਨਾਂ ਨੇ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਸਾਨੂੰ ਰੋਕਿਆ ਜੀ। ਕੁਛ ਵੀ ਇੱਥੇ ਬੜੇ ਸ਼ਾਂਤਮਈ ਬੈਠੇ ਸੀ, ਪਰ ਇਹਨਾਂ ਨੇ ਆਪਦੀ ਬਦਮਾਸ਼ੀ ਕਰੀ ਹੈ ਜੀ, ਸਾਡੇ ਗਲ ਪਏ ਇੱਥੇ ਬੱਸ।
ਇਹ ਜੀ ਜਿਹੜੀ ਘਟਨਾ ਜਿਹੜੇ ਲੜਾਈ ਝਗੜੇ ਦੀ ਸਾਹਮਣੇ ਆਈ ਹੈ, ਇਹ ਪ੍ਰਾਈਵੇਟ ਬੱਸ ਆਪਰੇਟਰਸ ਤੇ ਸਰਕਾਰੀ ਬੱਸ ਆਪਰੇਟਰਸ ਦੇ ਦੌਰਾਨ ਜਿਹੜੇ ਅੱਜ ਇਹ ਹੋਈ ਆ ਪ- ਬੱਸ ਅੱਡਾ ਸ਼੍ਰੀ ਮੁਕਤਸਰ ਸਾਹਿਬ ਵਿਖੇ। ਇਹਦਾ ਮੁੱਢਲਾ ਕਾਰਨ ਜਿਹੜੇ ਇਹਨਾਂ ਦੀ ਪਹਿਲਾਂ ਦੋਹੇ ਬੱਸ ਸਰਵਿਸਿਜ਼ ਦੀ ਅਬੋਹਰ ਵਿਖੇ ਸਵੇਰੇ ਲੜਾਈ ਹੋਈ ਆ, ਉਸੇ ਸਬੰਧ ਦੇ ਵਿੱਚ ਉਸੇ ਅ, ਸਬੰਧ ਦੇ ਵਿੱਚ ਨੇ ਦੁਬਾਰਾ ਇੱਥੇ ਲੜਾਈ ਜਿਹੜੇ ਹੋਈ ਆ। ਪੁਲਿਸ ਵੱਲੋਂ ਮੌਕੇ ਤੇ ਇੰਟਰਵੀਨ ਕਰਕੇ ਲੜਾਈ ਨੂੰ ਰੋਕਿਆ ਗਿਆ ਤੇ ਜਿਹੜੇ ਫਰਦਰ ਕੋਈ ਐਮਐਲਆਰ ਵਗੈਰਾ ਸਾਨੂੰ ਰਿਸੀਵ ਹੁੰਦੀ ਆ ਤੇ ਜਿੱਥੇ ਬਿਆਨ ਲੈ ਕੇ ਤੇ ਜੈਸੀ ਬਣਦੀ ਸੂਰਤ ਹੋਊਗੀ, ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਫਿਲਹਾਲ ਹਾਲ ਦੀ ਘੜੀ ਜਿਹੜੇ ਬੱਸ ਅੱਡੇ ਦਾ ਜਿਹੜੇ ਪ੍ਰਬੰਧ ਆ, ਉਹ ਬਿਲਕੁਲ ਸੁਚਾਰੂ ਢੰਗ ਨਾਲ ਚੱਲ ਰਿਹਾ ਤੇ ਦੋਹੇ ਪ੍ਰਾਈਵੇਟ ਬੱਸ ਆਪਰੇਟਰ ਵੀ, ਸਰਕਾਰੀ ਬੱਸ ਆਪਰੇਟਰ ਵੀ ਆਪਦਾ ਕੰਮ ਜਿਹੜੇ ਸੁਚੱਜੇ ਢੰਗ ਨਾਲ ਕਰ ਰਹੇ ਆ।